ਠੀਕ ਆ ਬਾਪੂ, ਚੱਲਿਆ ਮੈਂ।
ਉਹ ਪੁੱਤ, ਪੈਸੇ ਤਾਂ ਲੈ ਜਾ। ਲੈ, ਬਹੁਤ ਨੇ ਕਿ ਪੁੱਤ ਹੋਰ?
ਬਸ ਬਸ ਬਾਪੂ, ਬਹੁਤ ਨੇ, ਮੈਂ ਤਾਂ ਰਿਸ਼ਤੇ ਕਰਾਇਆ ਹੁੰਦਾ। ਠੀਕ ਆ ਬਾਪੂ।
ਠੀਕ ਆ।
ਮਨੀ, ਕਿੱਥੇ ਚੱਲਿਆ?
ਬਾਈ, ਮੈਂ ਤਾਂ ਬੱਸ ਨੂੰ ਉਡੀਕਦੇ, ਕਾਲਜ ਚੱਲਿਆ ਸੀ।
ਚਲ ਆ ਜਾ, ਮੈਂ ਛੱਡਿਆ ਫਿਰ।
ਕੋਈ ਬੱਸ, ਮੈਂ ਬੱਸ ਤੇ।
ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਬਾਈ, ਆਪਾਂ ਇੱਧਰ ਕਿੱਧਰ ਚੱਲੇ ਆ?
ਉਹ ਬਹਿ ਜਾ, ਬਹਿ ਜਾ, ਬਹਿ ਜਾ, ਰੁੱਕ ਕੇ ਚੱਲਦੇ ਆਪਾਂ। ਆ ਜਾ ਮਣੀ, ਤੈਨੂੰ ਨਜ਼ਾਰੇ ਦਵਾਉਣੇ ਆ।
ਬਾਈ, ਮੈਂ ਕਾਲਜ ਜਾਣਾਗਾ ਉਧਰ।
ਮਣੀ, ਆ ਜਾ, ਆ ਜਾ, ਆ ਜਾ।
ਇਹ ਕੀ ਹੈ ਬਾਈ?
ਮਣੀ, ਜੂਸ ਆ, ਤੂੰ ਪੀ ਕੇ ਤਾਂ ਦੇਖ ਯਾਰ।
ਇਹ ਤਾਂ ਬਾਈ ਮੈਨੂੰ ਹੋਰ ਹੀ ਨਸ਼ੇ ਵਰਗਾ ਲੱਗਦਾ ਗਾ।
ਪੀ ਪੀ, ਮੈਂ ਮੈਂ ਵੀ ਪੀ।
ਬਾਈ ਨਾ।
ਮਣੀ, ਜੂਸ ਆ।
ਮਣੀ ਪੁੱਤ, ਇੱਥੇ ਆਈ।
ਆ ਗਿਆ ਬਾਪੂ, ਆ ਗਿਆ, ਆ ਗਿਆ। ਹਾਂ, ਕੀ ਹੋ ਗਿਆ?
ਆ ਪੁੱਤ, ਪੈਸੇ ਲੈ ਜਾ, ਮੈਨੂੰ ਖੰਘ ਦੀ ਦਵਾਈ ਲਿਆ ਦਿੱਤੇ।
ਕੋਈ ਨਾ ਬਾਪੂ, ਲਿਆ ਦੂੰ, ਪਰ ਮੈਨੂੰ ਥੋੜਾ ਟਾਈਮ ਲੱਗੂ ਬਾਪੂ। ਠੀਕ ਹੈ, ਮੈਂ ਤੈਨੂੰ ਲਿਆ ਦੂੰਗਾ। ਫੋਨ ਤਾਂ ਚੱਕ ਲੈ ਬਾਈ।
ਇਹਦਾ ਆ ਗਿਆ। ਹਾਂ ਮਣੀ, ਉੱਥੇ ਆ ਜਾ, ਮੋਟਰ ਦੀਆਂ ਮੋਟਰ ਤੇ ਆ ਜਾ।
ਹੋਰ ਬਾਈ, ਕਿਵੇਂ ਹੋ?
ਠੀਕ ਹੈ, ਠੀਕ ਹੈ। ਮਣੀ, ਆ ਜਾ, ਬਹਿ ਜਾ।
ਹੋਰ ਠੀਕ ਹੋ ਬਾਈ?
ਬਹਿ ਜਾ, ਬਹਿ ਜਾ, ਬਹਿ ਜਾ।
ਅੱਛਾ, ਲੈ। ਇਹ ਕੀ ਕਰੀ ਜਾਂਦੇ ਬਾਈ?
ਆ ਦੇਖ।
ਇਹ ਕੀ ਹੈ ਬਾਈ?
ਤੂੰ ਹੱਥ ਤਾਂ ਕਰ।
ਮੈਂ ਤਾਂ ਬਾਈ ਪਹਿਲੀ ਵਾਰ ਦੇਖੀ ਇਹ ਚੀਜ਼।
ਲੈ, ਮੇਰੇ ਵਾਂਗੂ ਕਰਨਾ, ਦੇਖ।
ਇਹ ਤਾਂ ਬਾਈ ਸਵਾਦ ਹੀ ਬਹੁਤ ਆਉਂਦਾ ਇਹਨੂੰ ਲਾ ਕੇ ਤਾਂ। ਬਾਈ, ਮੈਨੂੰ ਘਰੇ ਤਾਂ ਛੱਡ ਆਉਂਦੇ।
ਮਣੀ, ਤੂੰ ਜਾ ਤੇ ਕੱਲ ਨੂੰ ਮੇਰੇ-
ਬਾਈ, ਮੈਨੂੰ ਡਰ ਜਾ ਲੱਗੀ ਜਾਂਦਾ, ਮੈਨੂੰ ਘਰੇ ਤਾਂ ਛੱਡਿਓ।
ਕੱਲ ਨੂੰ ਮੇਰੇ ਵੀਰ ਪੈਸੇ ਲੈ ਕੇ ਆਉਣੇ ਆ।
ਠੀਕ ਆ ਬਾਈ। ਬਾਪੂ, ਪੈਸੇ ਚਾਹੀਦਾ ਮੈਨੂੰ ਪੰਜ ਹਜ਼ਾਰ ਰੁਪਈਆ।
ਕੀ ਕਰੇਗਾ ਪੁੱਤ ਪੈਸਿਆਂ ਦਾ?
ਉਹ ਕੰਮ ਵੀ ਹੁੰਦਾ ਯਾਰ, ਤੂੰ ਤਾਂ ਹਰ ਟਾਈਮ ਪੁੱਛਦਾ ਰਹਿਣਾਗਾ। ਕੰਮ ਵੀ ਹੁੰਦਾ ਗਾ। ਮੈਨੂੰ ਪੈਸੇ ਦੇ ਬਾਪੂ, ਮੈਨੂੰ ਬਹੁਤ ਜ਼ਰੂਰਤ ਆ।
ਕੀ ਕਰੇਗਾ ਪੁੱਤ ਪੈਸੇ ਪੈਸਿਆਂ ਦਾ?
ਮੈਂ ਕਿਤਾਬਾਂ ਲੈ ਕੇ ਆਉਣੇ ਸੀ ਕਾਲਜ ਦੀਆਂ, ਰੋਜ਼ ਮੈਡਮ ਲੜਦੀ ਆ, ਮੈਨੂੰ ਪੰਜ ਹਜ਼ਾਰ ਰੁਪਈਆ ਦੇ ਬਸ।
ਤੂੰ ਐ ਕਰ, ਥੋੜੇ ਲੈ ਜਾ, ਮੇਰੇ ਕੋਲ ਇੰਨੇ ਨਹੀਂ ਹੈਗੇ, ਥੋੜੇ ਲੈ ਜਾ।
ਚੱਲ ਥੋੜੇ ਦੇ ਯਾਰ ਤੂੰ ਜਿੰਨੇ ਵੀ, ਤੂੰ ਤਾਂ ਹਰ ਵਾਰ ਹੀ ਕਰਦਾ।
ਉਹ ਤੂੰ ਐ ਕਰ ਪੁੱਤ, ਇੰਨੇ ਤੂੰ ਹਜ਼ਾਰ ਰੁਪਇਆ ਲੈ ਜਾ।
ਤੇ ਮੈਂ ਸਾਰੀ ਉਡਾਈ, ਨਾਲੇ ਮੈਂ ਥੋੜਾ ਲੇਟ ਆਉਂਗਾ। ਪਹੁੰਚ ਜਾ ਯਾਰ ਤੂੰ ਯਾਰ। ਹੋਰ ਬਾਈ, ਕੀ ਹਾਲ ਨੇ?
ਠੀਕ ਹੈ ਮਨੀ, ਪੈਸੇ ਲਿਆਇਆ?
ਹਾਂ ਬਾਈ, ਪੈਸੇ ਲੈ ਕੇ ਆਇਆ। ਤੁਸੀਂ ਕਿਹਾ ਸੀ, ਮੈਂ ਕਿਹਾ ਮੈਂ ਲੈ ਕੇ ਆਉਂਦਾ।
ਇੰਨੇ ਕੁ ਨਾਲ ਨਹੀਂ ਸਰਦਾ।
ਬਾਈ, ਮੇਰਾ ਜਮੀ ਉੱਪਰ ਦੀ ਕੰਮ ਹੋ ਰਿਹਾ ਬਾਈ ਬਣ ਕੇ।
ਹੋਰ ਦੇ। ਨਾ ਨਾ ਨਾ, ਇਹਨਾਂ ਨਾਲ।
ਬਾਈ, ਆ ਲੈ ਲਓ ਫਿਰ, ਮੇਰੇ ਲਈ ਤਾਂ ਇਹੀ ਆ, ਹੋਰ ਤਾਂ ਨਹੀਂ ਕੁਛ ਹੈਗਾ।
ਚਲੋ ਬਾਈ, ਬਾਈ ਬਣ ਕੇ ਮੈਨੂੰ ਪਰ ਨਸ਼ਾ ਦੇ ਦਿਓ।
ਬਹਿ ਜਾ।
ਬਾਈ, ਹੱਥ ਤੇ ਲਾਉਣ ਵਾਲਾ ਨਹੀਂ ਉਹ।
ਨਾ ਨਾ, ਤੈਨੂੰ ਅੱਜ ਨਵੀਂ ਚੀਜ਼ ਦਿਖਾਉਣੇ ਆ।
ਇਹ ਕੀ ਆ ਬਾਈ? ਬਾਈ, ਇਹ ਭੇਜ ਦੀ ਸਵਰਗਾਂ 'ਚ।
ਇਹ ਵੀਡੀਓ ਤੇਜ਼ ਹੋਊਗੀ।
ਤੇਜ਼ ਹੋ ਗਈ, ਭੱਜ ਲੈ ਭੱਜ ਲੈ। ਬਸ ਬਾਈ, ਗੁੱਡ।
ਪੁੱਤ ਮਣੀ, ਹਾਏ ਓਏ ਰੱਬਾ ਓਏ, ਕੀ ਹੋ ਗਿਆ ਨੀ ਓਏ?